ਨਹੀਂ ਤਾਂ ਜਨਤਾ
ਭਾਈ ਇੱਕ ਵਾਰੀ ਤੇ ਏਦਾਂ ਹੋ ਗਿਆ ਸੀ, ਉਹ ਲਾ ਲਓ ਉਦੋਂ ਮੈਂ National Record ਕੀਤਾ ਸੀ ਅੰਡਰ 20 ਦਾ ਕਿ 18 ਦਾ, ਤੇ ਸਾਡੇ ਕੋਲ Taxi ਨੂੰ ਦੇਣ ਜੋਗੇ ਪੈਸੇ ਨਹੀਂ ਸੀਗੇ ਪੂਰੇ। ਮੈਨੂੰ ਆਹ ਲੋਕੀ ਹੱਸਦੇ ਸੀ ਆਹ ਜਦੋਂ ਗੱਲਾਂ ਕਰਦੇ ਆ, ਪੁਰਾਣੀ ਇੰਟਰਵਿਊ ਵੀ ਹੋਣੀ ਨੈੱਟ ਤੇ। ਤੇ ਅਸੀਂ ਨਾ ਸਾਡੇ ਕੋਲ ਸਾਬਣ ਸੀਗੇ, ਰਕਸੋਨਾ ਸੀ, ਪਤਾ ਨਹੀਂ ਕਿਹੜੇ ਸੀਗੇ, ਅਸੀਂ ਉਹ ਦਿੱਤੇ ਉਹਨੂੰ ਡਰਾਈਵਰ ਨੂੰ। ਮੈਂ ਕਿਹਾ ਭਾਈ ਸਾਬਣ ਲੈ ਲੈ ਯਾਰ, ਪੈਸੇ ਤਾਂ ਹੈ ਨਹੀਂ। ਪੈਸੇ ਦਿੱਤੇ ਉਹਨੂੰ, ਸਾਬਣ ਦਿੱਤੇ। ਕਹਿੰਦਾ ਚੱਲ, ਉਹਨੇ ਲਏ ਨਹੀਂ, ਚਲੋ ਵੱਖਰੀ ਗੱਲ ਆ। ਕਹਿੰਦਾ ਭਾਈ ਰਹਿਣ ਦੋ, ਕੋਈ ਗੱਲ ਨਹੀਂ।
ਸਰਕਾਰਾਂ ਨਾਲੋਂ ਚੰਗਾ।
ਆਹੋ, ਕਹਿੰਦਾ ਕੋਈ ਗੱਲ ਨਹੀਂ। ਉਦੋਂ ਆਹ ਵੀ ਸਾਲ ਸੀ ਬਾਈ ਸਾਡਾ, ਪਰ ਉਹ ਚਲੋ ਹੋ ਗਿਆ ਟਾਈਮ ਪੁਰਾਣਾ।
ਕਿਹੜੀ ਸੋਚ ਨਾਲ ਭਾਜੀ ਤੁਰੇ ਨੇ ਯਾਰ? ਬੰਦਾ ਗਿਵ ਅਪ ਬਹੁਤ ਜਲਦੀ ਕਰ ਜਾਂਦਾ ਹੈ ਜੀ।
ਭਾਈ ਲਾ ਲਓ ਮੋਟੀਵੇਸ਼ਨ ਤਾਂ ਮਿਲਦੀ ਹੈ ਭਾਈ, ਹੁਣ ਲਾ ਲਓ ਘਰਦਿਆਂ ਤੋਂ ਆ। ਉਹਨਾਂ ਮੈਨੂੰ ਕਦੀ ਨਹੀਂ ਮੈਨੂੰ ਉਹਨਾਂ ਨੇ ਕਿਹਾ ਵੀ ਇਦਾਂ ਆ ਉਦਾਂ ਆ ਨਾ, ਕਹਿੰਦੇ ਕੋਈ ਗੱਲ ਨਹੀਂ ਤੂੰ ਕਰ, ਜਿੱਥੇ ਤੱਕ ਆਪਣੀ ਹੋਊਗੀ ਆਪਾਂ ਕਰਾਂਗੇ, ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਮੈਂ ਪਹਿਲਾਂ ਟੈਨਸ਼ਨ ਲੈਣ ਲੱਗ ਪਿਆ ਸੀ ਪੈਸੇ ਪੂਸੇ ਦੀ ਵੀ ਚੱਲਾ ਵੀ ਇੰਨਾ ਕਦੋਂ ਖਰਚਾ ਕਰਾਉਣਾ ਘਰਦਿਆਂ ਦਾ। ਪਰ ਹੁਣ ਇੱਕ ਪਿੱਛੇ ਜਿਹੇ ਇੰਟਰਵਿਊ ਸੀਗਾ ਤੇ ਕੋਚ ਨੇ ਵਿੱਚ ਦੱਸਿਆ ਵੀ ਆਪਣੇ ਕੋਲ ਵਧੀਆ ਹੋਟਲ ਨਹੀਂ ਸੀ ਰਹਿਣ ਵਾਲਾ, ਜਿੱਦਾਂ ਭੁਵਨੇਸ਼ਵਰ ਗੇਮਾਂ ਹੋਈਆਂ ਸੀਗੀਆਂ, ਆਪਾਂ ਇਦਾਂ ਹੀ ਜੋ ਮਿਲਿਆ ਉੱਥੇ ਰਹੇ। ਖਾਣ ਪੀਣ ਨੂੰ ਇੰਨਾ ਵਧੀਆ ਨਹੀਂ ਸੀਗਾ ਜੋ ਉੱਥੇ ਤੁਹਾਨੂੰ ਪਤਾ ਹੀ ਕਿੱਦਾਂ ਬਾਹਰ ਕਿੱਦਾਂ ਮਿਲਦਾ ਵਧੀਆ ਢਾਬੇ ਢੂਬਿਆਂ ਤੋਂ ਉੱਥੇ ਖਾਣਾ। ਤੇ ਬ੍ਰੇਕਫਾਸਟ ਅਸੀਂ ਕੀ ਕਰਦੇ ਹੁੰਦੇ ਸੀ, 40 ਰੁਪਏ ਦੀ ਇਡਲੀ ਡੋਸਾ। ਤੇ ਹੁਣ ਤੁਸੀਂ ਨੈਸ਼ਨਲ ਲੈਵਲ ਪਲੇਅਰ ਤੁਸੀਂ ਖੇਡਣਾ ਵਾ, ਮਤਲਬ ਜਿਹੜੇ ਬੰਦੇ ਮਹੀਨੇ ਦਾ ਲੱਖ ਲੱਖ ਰੁਪਏ ਇੱਕ ਪਲੇਅਰ ਤੇ ਲਾ ਰਹੇ ਆ, ਤੁਸੀਂ ਉਹਨਾਂ ਨਾਲ ਕੰਪੀਟ ਕਰ ਰਹੇ ਤੇ ਤੁਸੀਂ ਖਾ ਕੀ ਰਹੇ ਹੋ ਸਵੇਰੇ ਬ੍ਰੇਕਫਾਸਟ ਇਡਲੀ ਡੋਸਾ। ਤੇ ਕੋਚ ਨੇ ਇੰਟਰਵਿਊ 'ਚ ਕਹਿ ਤਾ ਵੀ ਅਸੀਂ ਇਡਲੀ ਡੋਸੇ ਖਾ ਖਾ ਕੇ, ਇਡਲੀ ਵੜੇ ਖਾ ਕੇ ਸਵੇਰੇ ਤੇ ਅਸੀਂ ਮੈਡਲ ਜਿੱਤ ਕੇ ਆਂਦਾ। ਤੇ ਹੁਣ ਮੇਰੇ ਰਿਸ਼ਤੇਦਾਰ ਕਹਿੰਦੇ ਇਹ ਤਾਂ ਇਡਲੀ ਡੋਸੇ ਖਾ ਖਾ ਲੋਕਾਂ ਕੋਲ ਪੈਸੇ ਮੰਗੀ ਜਾਂਦੇ ਵੀ ਸਾਡੇ ਕੋਲ ਪੈਸੇ ਨਹੀਂ ਆ, ਸਾਡੇ ਕੋਲ ਆਹ ਨਹੀਂ, ਸਾਡੇ ਕੋਲ ਆਹ ਨਹੀਂ। ਪਰ ਉਹਨੂੰ ਇਹ ਨਹੀਂ ਨਾ ਪਤਾ ਵੀ ਅਸੀਂ ਕਿੰਨਾ ਖਰਚਾ ਕੀਤਾ ਪਿੱਛੇ, ਸਾਡੇ ਕੋਲ ਪੈਸੇ ਬਚੇ ਕਿ ਨਹੀਂ ਬਚੇ ਕਰਨ ਵਾਲੇ। ਇਦਾਂ ਦੇ ਵੀ ਲੋਕੀ ਹੈਗੇ ਭਾਈ ਵੀ ਸਟਰਗਲ ਦਾ ਮਜ਼ਾਕ ਉਡਾਉਂਦੇ ਆ ਵੀ ਇਦਾਂ ਇਦਾਂ ਤੁਸੀਂ ਇਦਾਂ ਕਰਦੇ, ਤੁਸੀਂ ਐਂ ਕਰਦੇ, ਤੁਸੀਂ ਆਹ ਮੰਗਦੇ, ਤੁਸੀਂ ਉਹ ਮੰਗਦੇ। ਹੁਣ ਇਸ ਕਰਕੇ ਵੀ ਮੈਂ ਕਹਿਣਾ ਵੀ ਛੱਡਤਾ ਵੀ ਕੋਈ ਗੱਲ ਨਹੀਂ, ਨਹੀਂ ਤਾਂ ਨਾ ਸਹੀ ਯਾਰ।
ਬੰਦਾ ਦਿਲ ਦੀ ਗੱਲ ਰੱਖਦਾ ਹੈ ਤਾਂ ਵੀ ਬੰਦੇ ਜੱਜ ਕਰਦੇ।
ਜੱਜ ਕਰਦੇ। ਵੀ ਹੁਣ ਦੱਸ ਤੁਸੀਂ ਆਪਣੇ ਰਿਸ਼ਤੇਦਾਰਾਂ ਦੀ ਗੱਲ ਦੱਸਦਾ ਭਾਈ ਮੈਂ।
ਉਹ ਭਾਈ ਕਦੀ ਵੀ
ਆਹੋ, ਉਹ ਕਹਿੰਦਾ ਵੀ ਇਹ ਤਾਂ ਇਡਲੀ ਡੋਸਾ ਖਾਂਦੇ ਆ, ਮੰਗਦੇ ਆ ਖਾ, ਮੈਂ ਅਸੀਂ ਤੇ ਆਹ ਖਾਂਦੇ ਜੀ, ਹੱਥ ਤੋਂ ਪੈਸੇ ਨਹੀਂ ਜੀ, ਹੱਥ ਆਹ ਨਹੀਂ, ਮੰਗ ਮੰਗ ਲੋਕਾਂ ਕੋਲ।
ਜਦੋਂ ਮੈਡਲ ਆ ਗਿਆ ਤਾਂ ਸਾਨੂੰ ਤਾਂ ਪਤਾ ਸੀਗਾ।
ਆਹੋ।
ਇਹ ਤਾਂ ਸਾਡਾ ਮੁੰਡਾ ਬੜਾ ਸ਼ੁਰੂ ਤੋਂ ਹੀ ਬੜਾ ਤੇਜ਼, ਕੁੱਤੇ ਤੋਂ ਵੀ ਤੇਜ਼ ਦੌੜਦਾ ਹੁੰਦਾ ਸੀ।
ਇਦਾਂ ਦੇ ਭਾਈ ਮਾਹੌਲ ਚੋਂ ਆਪਾਂ ਆਏ ਆ, ਪਰ ਹੌਸਲਾ ਮਿਲਦਾ ਵੀ ਸਾਡੇ ਸਿੰਘਾਂ ਨੇ ਛੋਲੇ ਖਾ ਖਾ ਕੇ 10 ਲੱਖ ਦੇ ਮੁਕਾਬਲੇ ਕੀਤੇ, ਫੇਰ ਆਪਾਂ ਤੇ ਫੇਰ ਚੰਗਾ ਜੀਂਦੇ ਪਏ।
ਮੁੱਕਦੀ ਗੱਲ ਕਿ ਐਂਡ 'ਚ ਸਾਨੂੰ ਰੱਬ ਦਾ ਹੀ ਸਾਥ ਆ।
ਉਹਦਾ ਹੀ ਆ ਜੀ। ਮੇਰੇ ਭਾਈ ਹੱਡ ਬੀਤੀ ਗੱਲਾਂ, ਮੈਂ ਤੁਹਾਨੂੰ ਇਦਾਂ ਦੀ ਗੱਲਾਂ ਨਹੀਂ ਬਣਾਉਂਦਾ। ਮੈਂ ਨਾ ਯੂਥ ਹੀ 'ਚ ਖੇਡਣ ਗਿਆ ਸੀਗਾ ਤੇ ਲਾ ਲਓ ਮਿਹਨਤ ਤਾਂ ਮੈਂ ਵਧੀਆ ਕੀਤੀ ਸੀ ਨਾ, ਲਾ ਲਓ ਹੀਟ ਮੈਂ ਭੱਜਿਆ, ਸਾਡੇ ਹੀਟ ਸੈਮੀ ਫਾਈਨਲ ਹੁੰਦਾ ਹੈ, ਹੀਟ ਭੱਜਿਆ ਤੇ ਮੈਂ ਹੀਟ ਬੈਸਟ ਲੂਜ਼ਰਾਂ 'ਚ ਕੁਆਲੀਫਾਈ ਕੀਤਾ। ਜਿੱਦਾਂ ਚਾਰ ਹੀਟ ਸੀਗੀਆਂ, ਚਾਰਾਂ ਚੋਂ ਲਾ ਲਓ ਹਰੇਕ ਅੱਠ ਅੱਠ ਬੰਦੇ।
ਹੀਟ ਕੀ ਹੁੰਦੀ ਬਈ?
ਭਾਈ ਹੀਟ ਜਿੱਦਾਂ ਲਾ ਲਓ 40 ਬੰਦੇ ਆ, 40 ਬੰਦਿਆਂ ਚੋਂ ਹੁਣ 16 ਬੰਦੇ ਕੱਢਣੇ।
ਅੱਛਾ।
ਜਿਹੜੇ 40 ਬੰਦੇ ਭੱਜੇ ਆ, ਇੱਕ A B T team ਲਾ 24, ਉਹਨੂੰ ਹੀਟਸ ਕਹਿ ਦਿੰਦੇ ਆ।
ਅੱਛਾ।
ਫਿਰ ਉਹ ਤੋਂ ਬਾਅਦ ਜਿਹੜੀ ਰੇਸ ਹੁੰਦੀ ਆ ਉਹਨੂੰ ਸੈਮੀ ਫਾਈਨਲ ਕਹਿ ਦਿੰਦੇ ਆ।
ਓਕੇ।
ਫਿਰ ਉਹ ਤੋਂ ਬਾਅਦ ਫਾਈਨਲ ਹੁੰਦੀ ਆ।
ਓਕੇ।
ਜਿਹੜੇ ਉਹ 40 ਬੰਦੇ ਭੱਜੇ, ਉਹਨਾਂ 'ਚ ਮੈਂ 16ਵਾਂ ਸੀਗਾ।
ਅੱਛਾ।
16ਵਾਂ ਬੰਦਾ ਆਖਰੀ ਹੁੰਦਾ ਜਿਹੜਾ ਸਿਲੈਕਟ ਹੁੰਦਾ।
ਹਾਂ।
ਤੇ ਜਿਹੜੇ ਉੱਥੇ ਕੋਚ ਸੀਗੇ, ਉਹਨਾਂ ਨੇ ਮੈਨੂੰ ਪੁੱਛਣਾ ਛੱਡਤਾ ਵੀ ਇਹਦਾ ਤੇ ਕਿਹੜਾ ਮੈਡਲ ਆਉਣਾ।
ਵੀ ਉਹਨਾਂ ਨੂੰ ਹੁੰਦਾ ਵੀ ਚਲ ਮੈਡਲ ਆਉਣਾ, ਹੁਣ ਆਪੇ ਜੋ ਮਰਜ਼ੀ ਕਰੇ। ਮਸਾਂ ਹੀ ਕੁਆਲੀਫਾਈ ਹੋਇਆ। ਮੇਰਾ ਰੂਮਮੇਟ ਸੀਗਾ ਮੁੰਡਾ, ਉਹ ਕਹਿੰਦਾ ਤੇਰਾ ਤੇ, ਉਹ ਹਿੰਦੀ ਬੋਲੇ, ਕਹਿੰਦਾ "तुम्हारा तो मुश्किल है, मेरा तो आ जाएगा ਮੈਡਲ", ਹਨਾ। ਮੈਨੂੰ ਭਾਜੀ ਦਿਲ ਤੇ ਲੱਗ ਗਈ ਗੱਲ। ਮੈਂ ਭਾਜੀ ਮੰਨੋ ਮੈਂ ਜੂਸ ਹੀ ਪੀਤਾ ਉਹਦੇ ਨਾਲ, ਕਿਉਂਕਿ ਬਾਹਰ ਚਿਕਨ ਚੁਕਨ ਹੀ ਮਿਲਦਾ, ਆਂਡੇ ਉਂਡੇ ਚਿਕਨ ਮਿਲਦਾ। ਮੈਂ ਕਿਹਾ ਕੁਛ ਨਹੀਂ ਖਾਣਾ, ਮੈਂ ਰੱਬ ਪੈਰ ਹੀ ਫੜ ਲੈਣੇ ਰੱਬ ਦੇ। ਭਾਈ ਮੈਂ ਚੌਪਈ ਸਾਹਿਬ ਹੀ ਕਰੀ ਜਾ ਉਦਣ, ਬੱਸ 'ਚ, ਕਮਰੇ 'ਚ, ਮਤਲਬ ਮੈਂ ਬੰਦ ਹੀ ਨਹੀਂ ਕੀਤਾ। ਸੁੱਤੇ ਪਏ ਵੀ ਮੈਂ ਫੋਨ ਚਲਾਈ ਰੱਖਿਆ। ਮੈਂ ਕਿਹਾ ਮੈਂ ਨਹੀਂ ਭੱਜ ਸਕਦਾ, ਮੈਨੂੰ ਇਹ ਵੀ ਕਹਿੰਦੇ ਨਹੀਂ ਭੱਜ ਸਕਦਾ, ਪਰ ਮੈਨੂੰ ਤੂੰ ਭਜਾ ਸਕਦਾ, ਮੈਨੂੰ ਇਹ ਪਤਾ। ਭਾਜੀ ਮੈਂ ਭੱਜਿਆ ਸੈਮੀ ਫਾਈਨਲ, ਭਾਈ ਮੈਂ ਰਿਕਾਰਡ ਕੀਤਾ। ਜਿਹੜਾ ਬੰਦਾ 16ਵਾਂ ਸੀ ਨਾ, ਉਹ ਪਹਿਲਾ ਹੋ ਗਿਆ। ਲਾ ਲਓ 3-4 ਘੰਟੇ ਦੇ ਫਰਕ ਨਾਲ। ਸਵੇਰੇ ਮੈਂ 16ਵਾਂ ਸੀ ਤੇ ਸ਼ਾਮ ਨੂੰ ਮੈਂ ਪਹਿਲੇ ਨੰਬਰ ਤੇ ਆ ਗਿਆ। ਤੇ ਉਸ ਤੋਂ ਬਾਅਦ ਸਾਰੇ ਕੋਚ ਵੀਰ, ਗੁਰਿੰਦਰ ਜੂਸ ਪੀ ਲੈ, ਗੁਰਿੰਦਰ ਫਰੂਟ ਖਾ ਲੈ, ਜ਼ਿਆਦਾ ਨਹੀਂ ਖਾਣਾ, ਇਹ ਨਹੀਂ ਖਾਣਾ। ਫਿਰ ਉਹੀ ਜਿਹੜਾ ਮੁੰਡਾ ਮੈਨੂੰ ਕਹਿੰਦਾ ਸੀ ਤੇਰਾ ਤਾਂ ਨਹੀਂ ਆਉਣਾ, ਮੇਰਾ ਆ ਜਾਣਾ। ਬਾਈ ਕਹਿੰਦਾ ਤੇਰਾ ਤੇ ਆ ਜਾਣਾ, ਮੇਰਾ ਲੱਗਦਾ ਔਖਾ, ਹਨਾ। ਤੇ ਮੈਂ ਕੋਈ ਗੱਲ ਨਹੀਂ ਭਰਾ, ਤੇਰਾ ਵੀ ਆਊਗਾ, ਮਿਹਨਤ ਤੂੰ ਕਰੀ ਆ, ਤੂੰ ਜ਼ੋਰ ਲਾ ਕੇ ਭੱਜ। ਭਾਈ ਮੈਂ ਉੱਥੇ ਫਾਈਨਲ 'ਚ ਗੋਲਡ ਲਿਆ। ਇਹ ਪਹਿਲਾ ਇੰਡੀਅਨ ਸੀ ਜਿਹਦਾ 100 ਮੀਟਰ 'ਚ ਯੂਥ ਏਜ 'ਚ ਗੋਲਡ ਲਿਆ। ਤੇ ਉਹ ਮੇਰਾ ਮੈਡਲ ਨਹੀਂ ਮੈਂ ਗਿਣਦਾ, ਉਹ ਮੈਨੂੰ ਮਹਾਰਾਜ ਨੇ ਭਜਾਇਆ। ਮੇਰੀ ਹੱਡ ਬੀਤੀਆਂ, ਮੈਂ ਸੀਗਾ ਵੀ ਨਹੀਂ ਇੰਨਾ ਤਕੜਾ ਜਿੰਨਾ ਮੈਨੂੰ ਭਜਾ ਤਾ ਉਹਨੇ। ਇਹ ਮੇਰਾ ਭਰੋਸਾ ਸੀ ਉੱਤੇ, ਇਹ ਮੇਰੇ ਨਾਲ ਚੀਜ਼ਾਂ ਹੋਈਆਂ, ਉਹੀ ਭਜਾ ਰਿਹਾ, ਉਹੀ ਕਰਾ ਰਿਹਾ ਭਾਜੀ, ਮੈਂ ਨਹੀਂ ਆਪ ਕਰਦਾ। ਜਦੋਂ ਮੈਂ ਰੇਸ 'ਚ ਭੱਜਦਾ ਉਦੋਂ ਮੈਨੂੰ ਫੀਲ ਵੀ ਨਹੀਂ ਹੁੰਦਾ ਵੀ ਮੈਂ ਭੱਜ ਰਿਹਾ ਜਾਂ ਕੁਛ। ਉਹ ਮੈਨੂੰ ਉਹਨਾਂ ਦੀ ਤਾਕਤਾਂ ਹੀ ਭਜਾਈ ਜਾਂਦੀਆਂ, ਆਪ ਨਹੀਂ ਭੱਜ।